ਆਪਾਂ ਚੱਲੇ ਆ ਜੀ ਉੱਥੇ ਝੂਲਿਆਂ ਕੋਲੇ, ਉਹ ਜਿਹੜੇ ਗੋਲ ਗੋਲ ਜਿਹੇ ਘੁੰਮਦੇ ਆ। ਇੱਥੇ ਇੰਨਾ ਕੁ ਰਸ਼ ਆ ਨਾ, ਪਰਸ ਪੁਰਸਾਂ ਦੇ ਨਾ ਆਪਣੀ ਪੈਂਟ ਦੀ ਜੇਬ ਦੇ ਮੂਹਰਲੀ ਜੇਬ 'ਚ ਪਾ ਲਾ, ਪਿਛਲੀ ਜੇਬ 'ਚ ਨਾ ਪਾ ਲਾ। ਮੂਹਰਲੀ ਮੈਂ ਘਰੋਂ ਲੈ ਆਇਆ ਨਾ ਚੱਕ ਕੇ, ਮੂਹਰਲੀ ਜੇਬ 'ਚ ਪਾ ਲਾ। ਕਹਿੰਦੇ ਜਿੱਥੇ ਪੈਰ ਰੱਖਣ ਗੱਭਰੂ, ਧਰਤੀ ਹੱਲਦੀ, ਧਰਤੀ ਹੱਲਦੀ। ਓ ਬਾਈ, ਤੂੰ ਕਾਹਨੂੰ ਮੂਹਰੇ ਆਉਣਾ ਸੀ? ਸੋ ਇਹ ਆ ਗਿਆ ਜੀ, ਐਕਟੀਵਿਟੀ ਸ਼ੁਰੂ ਹੋ ਗਈਆਂ ਇੱਥੋਂ ਆ ਕੇ। ਇਹ ਆ ਜੀ ਮੇਲੇ ਦੀਆਂ ਰੌਣਕਾਂ। ਮੇਲੇ ਤੇ ਖੂਨਦਾਨ ਕੈਂਪ ਵੀ ਲੱਗਿਆ ਹੋਇਆ ਤੇ ਆਉਂਦੇ ਸਾਰ ਹੀ ਪਤਵੰਤੇ ਸੱਜਣਾ ਨੇ ਆਪਣਾ ਸਵਾਗਤ ਕਰਤਾ। ਧੰਨਵਾਦ ਜੀ, ਤੁਹਾਨੂੰ ਵੀ ਜੀ ਆਇਆਂ ਨੂੰ। ਸੰਧੂ ਸਾਹਿਬ, ਤੁਹਾਨੂੰ ਵੀ ਜੀ ਆਇਆਂ ਨੂੰ। ਬੋਪਾਰਾਏ ਸਾਹਿਬ, ਤੁਹਾਨੂੰ ਵੀ ਜੀ ਆਇਆਂ ਨੂੰ। ਇਹ ਆ ਮੇਲਾ ਜੀ। ਇੱਥੋਂ ਖੜ ਕੇ ਆਪਾਂ ਜੇ ਦੇਖੀਏ, ਉਹ ਦੇਖ ਟਾਇਰ ਘੁੰਮਦੇ। ਇੱਥੋਂ ਜੇ ਜ਼ੂਮ ਕਰਕੇ ਦਿਖਾਈਏ, ਆਹ ਘੁੰਮਦੀਆਂ ਨੇ ਭੰਬੀਰੀਆਂ ਜੀਆਂ। ਇਹ ਆ ਜੀ ਮੇਲਾ ਛਪਾਰ ਦਾ, ਛਪਾਰ ਦਾ ਮੇਲਾ ਜੀ। ਤੂੰ ਰਹਿ ਗਿਆ ਸੀ ਭੋਲੂ, ਕਿਵੇਂ ਆ? ਠੀਕ ਠਾਕ?
ਆ ਗਏ ਜੀ ਮੇਲੇ ਦੇ ਵਿਚਾਲੇ ਬਿਲਕੁਲ। ਤਰ੍ਹਾਂ ਤਰ੍ਹਾਂ ਦੇ ਝੂਲੇ ਲੱਗੇ ਹੋਏ ਆ ਇੱਥੇ। ਪੰਜਾਬ ਮੇਲਿਆਂ ਦੀ ਧਰਤੀ ਆ ਤੇ ਹਰ ਤਰ੍ਹਾਂ ਦੇ ਮੇਲੇ ਨੂੰ ਪੰਜਾਬੀ ਲੋਕ ਬੜੇ ਧੂਮ-ਧਾਮ ਨਾਲ, ਬੜੇ ਹੀ ਜੋਸ਼ ਤੇ ਉਤਸ਼ਾਹ ਨਾਲ ਮਨਾਉਂਦੇ ਨੇ। ਮੇਲਿਆਂ ਨੂੰ ਮਨਾਉਣ ਵਿੱਚ ਹਨਾ ਪੰਜਾਬੀਆਂ ਦਾ ਕੋਈ ਵੀ ਸਾਨੀ ਨਹੀਂ ਹੈਗਾ, ਕੋਈ ਨੇੜੇ ਤੇੜੇ ਨਹੀਂ, ਕੋਈ ਨੇੜੇ ਤੇੜੇ ਨਹੀਂ ਲੱਗਦਾ। ਮੱਲਾ ਕੱਢ ਕੁੜਤੇ ਦੇ ਪੱਟ ਵੇ, ਚੱਲ ਮੇਲੇ ਨੂੰ ਚੱਲੀਏ।
ਛੇਤੀ ਲਾ ਲਓ ਟਿਕਟਾਂ, ਛੇਤੀ ਲਾ ਲਓ ਟਿਕਟਾਂ। ਭਾਈ 50 ਰੁਪਏ ਦੀ ਇੱਕ ਆ, ਭਾਈ 50 ਰੁਪਏ ਦੀ ਇੱਕ ਆ। ਵੱਡੇ ਵਾਲਾ ਖੇਲ, ਵੱਡੇ ਵਾਲਾ ਪ੍ਰੋਗਰਾਮ, ਸਭ ਦੇ ਵੇਖਣ ਵਾਲਾ ਖੇਲ, ਸਭ ਦੇ ਵੇਖਣ ਵਾਲਾ ਪ੍ਰੋਗਰਾਮ। ਨੱਚ ਨੱਚ ਸੋਹਣੀਏ
ਲਿਆ ਦੀਏ ਹਨੇਰੀਆਂ, ਚੰਨ ਤੱਕ ਗੱਲਾਂ ਹੋਣ ਤੇਰੀਆਂ ਤੇ ਮੇਰੀਆਂ।
ਕੁੜੀ ਕਰੂਗੀ ਮੁਕਾਬਲਾ, ਕੁੜੀ ਕਰੂਗੀ ਮੁਕਾਬਲਾ। ਆ ਜਾਓ ਵੀਰ ਜੀ, ਆ ਜਾਓ ਭਾਜੀ, ਲਾ ਲਓ ਟਿਕਟਾਂ, ਲਾ ਲਓ ਟਿਕਟਾਂ, ਲਾ ਲਓ ਟਿਕਟਾਂ। ਵੱਡੇ ਵਾਲਾ ਆ ਗਿਆ ਬਈ, ਵੱਡੇ ਵਾਲਾ ਆ ਗਿਆ। ਛੇਤੀ ਛੇਤੀ ਲਾ ਲਓ, ਛੇਤੀ ਛੇਤੀ ਲਾ ਲਓ ਟਿਕਟਾਂ। 12 ਦੇ ਨਾਲ ਕੁੜੀ ਕਰੂਗੀ ਮੁਕਾਬਲਾ, 12 ਦੇ ਨਾਲ ਕੁੜੀ ਕਰੂਗੀ ਮੁਕਾਬਲਾ। ਛੇਤੀ ਛੇਤੀ ਲਾ ਲਓ ਟਿਕਟਾਂ, ਛੇਤੀ ਛੇਤੀ ਲਾ ਲਓ ਟਿਕਟਾਂ। ਵੱਡੇ ਵਾਲਾ ਖੇਲ ਹੈ।
ਆਹ ਕਿੱਡਾ ਵਧੀਆ ਝੂਲਾ ਲੱਗਦਾ, ਕਿੰਨਾ ਘੈਂਟ ਲੱਗਦਾ ਵਾ। ਘੁੰਮ ਗਿਆ, ਚੱਲ ਪਿਆ, ਚੱਲ ਪਿਆ, ਚੱਲ ਪਿਆ, ਚੱਲ ਬਈ ਚੱਲ, ਚੱਲ ਮਿੱਤਰਾ ਚੱਲ ਘੁੰਮ। ਫੇਰ ਰੋਕ ਲਿਆ। ਇਹ ਹੈ ਜੀ ਤਰ੍ਹਾਂ ਤਰ੍ਹਾਂ ਦੇ ਝੂਲੇ, ਬਰਗਰ, ਟਿੱਕੀਆਂ। ਹੌਲੀ ਵਜਾ ਲਾ ਹਨਾ, ਕੰਨ ਖਾਈ ਜਾਂਦੇ ਆ। ਇਹ ਹੈ ਜੀ ਮੌਤ ਵਾਲਾ ਖੂਹ। ਬੋਲਿਆ ਨਹੀਂ ਜਾਂਦਾ ਹੈਗਾ ਕੁਝ, ਆਵਾਜ਼ ਸੁਣਦੇ ਹੀ ਕੁਝ ਨਹੀਂ ਹੈਗਾ।
का 50 आगे जाइए।
ਆਹ ਵਾਲਾ ਤਾਂ ਬੜਾ ਖਤਰਨਾਕ ਹੈ, ਇਹਤੇ ਤਾਂ ਡਰ ਲੱਗਦਾ ਵਾ। ਨੇੜੇ ਜਾ ਕੇ ਦੇਖਦੇ ਆ ਇਹਨੂੰ, ਹੌਲੇ ਜੇ ਨੂੰ। ਓਏ ਆਹ ਵਾਲਾ ਝੂਲਾ ਤਾਂ ਆਂਦਰਾਂ ਇਕੱਠੀਆਂ ਕਰ ਦਿੰਦਾ ਹੋਣਾ।
ਇਹ ਸਾਲਾ ਖੁੱਲ ਵੀ ਜਾਂਦਾ।
ਲੰਘ ਜਾ। ਇੰਨੀ ਦੁਨੀਆ ਆਈ ਹੋਈ ਹੈ ਨਾ ਮੇਲੇ ਤੇ, ਤਿਲ ਸਿੱਟਣ ਨੂੰ ਜਗ੍ਹਾ ਨਹੀਂ ਹੈਗੀ।
ਬੰਦੇ ਤੇ ਬੰਦਾ ਚੜ੍ਹਿਆ ਫਿਰਦਾ, ਇੰਨੀ ਕੁ ਖਲਕਤ ਆ ਗਈ। ਸਾਰਾ ਪੰਜਾਬ ਹੀ ਛਪਾਰ ਦੇ ਮੇਲੇ ਤੇ ਆ ਗਿਆ। ਇਸੇ ਕਰਕੇ ਮੇਲਾ ਜ਼ਿਆਦੇ ਦਿਨਾਂ ਦਾ ਹੁੰਦਾ ਵਾ। ਸੋ ਆਹ ਮੰਡੀਰ ਦੇ ਕੰਮ ਹੁੰਦੇ ਜੀ। ਇੱਕ ਝੱਕਰ ਜਿਹਾ ਆਹ ਲੱਗਿਆ ਹੋਇਆ ਵਾ ਜਿਹੜਾ ਲੰਬਾ ਜਿਹਾ ਘੁੰਮਦਾ ਵਾ। ਸੋ ਇਹ ਦੁਨੀਆ ਵਾ ਜੀ, ਪੂਰਾ ਮੁਲਕ ਹੀ ਆ ਗਿਆ ਛਪਾਰ ਦੇ ਮੇਲੇ ਤੇ। ਮੇਰੇ ਨਾਲ ਵਾਲੇ ਬੰਦੇ ਕਿੱਥੇ ਗਏ? ਉਹ ਮੂਹਰੇ ਨਿਕਲ ਗਏ। ਗੋਲੀ ਵਾਲਾ ਬੱਤਾ। ਇਹ ਜੀ ਕਿਸ਼ਤੀ ਚੱਲ ਪਈ ਹੁਣ। ਆਈ, ਹੁਣੇ ਵੀ ਆਈ ਏ। ਅਬ ਚੱਲ। ਦੋਨੇ ਕੈਮਰੇ ਚੱਲਦੇ ਨੇ?
ਦੋਨੇ ਕੈਮਰੇ ਚੱਲਦੇ।
ਠੀਕ ਆ, ਠੀਕ ਆ, ਵਧੀਆ। ਇਹ ਦੋਨੇ ਲੈ ਉਹ ਚੱਲ ਰਹੀ ਵੀਡੀਓ ਜਾਂ ਦੋਨੇ? ਅੱਛਾ ਅੱਛਾ, ਠੀਕ ਆ, ਠੀਕ ਆ, ਠੀਕ ਆ। ਆਏ ਸਾਈਡ ਤੇ ਹੋ ਕੇ ਖੜਦੇ ਆ, ਨਿੱਕੇ ਆ ਜਾ, ਨਿੱਕੇ ਆ ਜਾ, ਸਾਈਡ ਤੇ ਹੋ ਕੇ ਖੜਦੇ ਆ। ਸੋ ਜੀ ਇਹ ਆ ਮੇਲਾ ਛਪਾਰ ਦਾ, ਛਪਾਰ ਦੇ ਮੇਲੇ ਦੀ ਰੌਣਕਾਂ। ਹਲੇ ਤਾਂ ਆਪਾਂ ਅੱਧ ਚ ਵੀ ਨਹੀਂ ਪਹੁੰਚੇ ਹੈਗੇ, ਹਲੇ ਤਾਂ ਹੋਰ ਅੱਗੇ ਅੱਗੇ ਬਹੁਤ ਝੂਲੇ ਆਉਣੇ ਆ। ਤੇ ਆਹ ਦੇਖੋ ਜੀ ਨਜ਼ਾਰਾ। ਲਾਈਵ ਹੋਈਏ, ਲਾਈਵ ਹੁੰਦਾ ਹੁਣ ਟੁਕੜੀ। ਆਪਾਂ ਆ ਗਏ ਜੀ ਹੁਣ ਮੜੀ ਕੋਲੇ, ਮੜੀ ਕਹਿ ਲਓ ਜਾਂ ਮਾੜੀ ਕਹਿ ਲਓ, ਮਾੜੀ ਕੋਲੇ ਆ ਗਏ ਆਪਾਂ, ਹਨਾ? ਇੱਥੇ ਟੇਕਦੇ ਆ ਮੱਥਾ, ਮਿੱਟੀ ਇੱਥੇ ਕੱਢਦੇ ਆ। ਆਪਾਂ ਆ ਗਏ ਜੀ ਮੜੀ ਕੋਲੇ, ਮਾੜੀ ਕੋਲੇ। ਤੇ ਇੱਥੇ ਦੇਖਦੇ ਆ, ਇੱਥੋਂ ਦਾ ਤੁਹਾਨੂੰ ਦਿਖਾਉਂਦੇ ਆ ਵੀ ਇੱਥੇ ਕੀ ਕਰਦੇ ਨੇ। ਤੇ ਅੱਛਾ, ਇਹ ਬਾਈ ਉਹ ਆਇਆ ਸੀਗਾ, ਬਾਂਦਰ ਕਿੱਲਾ ਖੇਡਣਗੇ। ਬਾਂਦਰ ਕਿੱਲਾ ਤਾਂ ਨਹੀਂ ਖੇਡਦੇ।
ਮੈਂ ਕਿਹਾ ਬਾਂਦਰ ਕਿੱਲਾ ਖੇਡਣਗੇ ਆ। ਬਾਈ ਬਾਈ ਹੁਣੀ ਜੁੱਤੀਆਂ ਗੰਢਾਂ ਢੇਰ ਲਾਈ ਖੜੇ ਆ। ਮੈਂ ਕਿਹਾ ਬਾਂਦਰ ਕਿੱਲਾ ਖੇਡਣਗੇ। ਆਪਾਂ ਆ ਗਏ ਜੀ ਮੜੀ ਕੋਲੇ। ਆਹ ਮੜੀ ਦੀ ਉਹ ਆ ਬਾਹਰਲੀ ਦਿੱਖ, ਅੰਦਰੋਂ ਵੀ ਬਹੁਤ ਵਧੀਆ ਬਣਾਈ ਹੋਈ ਆ ਇਹ। ਦੱਸਣ ਵਾਲੇ ਦੱਸਦੇ ਆ ਜੀ, ਇਸ ਮਾੜੀ ਦਾ ਇਤਿਹਾਸ ਨਾ 250 ਤੋਂ 300 ਸਾਲ ਪੁਰਾਣਾ ਵਾ। ਇਹ ਨਾ ਰਾਜਸਥਾਨ ਦੇ ਬਾਗੜ ਜ਼ਿਲ੍ਹੇ ਤੋਂ, ਪਿਓਰਿਆ ਬੋਲਣ ਵੀ ਨਹੀਂ ਦਿੰਦਾ ਹੈਗਾ, ਬਾਗੜ ਜ਼ਿਲ੍ਹੇ ਤੋਂ ਇੱਟ ਲਿਆ ਕੇ ਨਾ ਇੱਥੇ ਮੜੀ ਦੀ ਸਥਾਪਨਾ ਕੀਤੀ ਗਈ ਸੀਗੀ। ਤੇ ਉਦੋਂ ਤੋਂ ਹੀ ਇਸ ਨਾ ਮਾੜੀ ਦੀ ਮਾਨਤਾ ਹੁੰਦੀ ਆ। ਲੋਕ ਮਿੱਟੀ ਕੱਢਦੇ ਆ ਜੀ 7 ਵਾਰੀ ਇੱਥੇ ਆ ਕੇ ਤੇ ਆਪਣੀਆਂ ਸੁੱਖਾਂ ਪੂਰੀਆਂ ਕਰਦੇ ਨੇ ਮਿੱਟੀ ਕੱਢ ਕੇ। ਪਕੌੜੇ, ਜਲੇਬੀਆਂ, ਪਾਥੀਆਂ ਆਮ ਸਜੀਆਂ। ਇਹ ਆਉਂਦਾ ਬਾਈ, ਇਹਦੀ ਬਣਾਉਂਦੇ ਆ। ਲੈ ਜਾ, ਲੈ ਜਾ ਬਾਈ, ਲੈ ਜਾ।
ਮੈਂ ਸਾਰੀਆਂ ਭੈਣਾਂ ਨੂੰ ਬੇਨਤੀ ਕਰਦਾ ਜਿਹੜੀਆਂ ਰਸਤੇ ਦੇ ਵਿੱਚ ਬੈਠੀਆਂ, ਦੇਖੋ।
ਬਣਦੀਆਂ ਦੇਖਣੀਆਂ ਨੇ, ਕਿਵੇਂ ਬਣਦੀਆਂ ਨੇ ਆਪਾਂ ਦੇਖਣਾ ਹੈ ਜੀ। ਅੱਗੇ ਆਪਣੇ ਆਮ ਤੌਰ ਤੇ ਪਿੰਡਾਂ ਵਾਲੀਆਂ ਬੁੜੀਆਂ ਨਾ ਪਾਥੀਆਂ ਪੱਥਦੀਆਂ ਹੁੰਦੀਆਂ ਨੇ, ਤੇ ਜਿਹੜੀਆਂ ਇਹ ਵਾਲੀਆਂ ਪਾਥੀਆਂ ਇਹ ਬਣਦੀਆਂ ਦੇਖਦੇ ਆ ਵੀ ਕਿੱਦਾਂ ਬਣਦੀਆਂ ਨੇ। ਇਹ ਤਾਂ ਯਾਰ ਉਹ ਐ ਨਹੀਂ ਨਾ ਜਿਵੇਂ ਭਟੂਰੇ ਫੁੱਲੇ ਹੁੰਦੇ ਆ ਨਾ, ਭਟੂਰਿਆਂ ਵਾਂਗੂ ਹੀ ਬਣਦੀਆਂ ਨੇ। ਆਹ ਬਣਦੀਆਂ ਨੇ ਇੱਧਰ ਪਾਥੀਆਂ। ਇਹ ਚਾਸ਼ਨੀ ਦੇ ਵਿੱਚ ਡੁਬੋਤੀਆਂ, ਉਧਰੋਂ ਪ੍ਰਪੇਅਰ ਹੋ ਕੇ ਆਉਂਦੀਆਂ ਨੇ, ਐ ਉਧਰੋਂ ਪ੍ਰਪੇਅਰ ਹੁੰਦੀਆਂ ਨੇ। ਹੈਂ?
ਹੁੰਦਾ ਤਾਂ ਭਟੂਰੇ ਹੀ ਆ।
ਹਾਂ, ਉਹੀ ਹੁੰਦੇ ਭਟੂਰੇ ਟਾਈਪ ਹੀ ਬਣਦੀਆਂ। ਇੱਥੇ ਆ ਕੇ ਉਹਨਾਂ ਨੇ ਚਾਸ਼ਨੀ 'ਚ ਡੁਬੋਤੀਆਂ, ਇਹ ਉਹ ਪਾਥੀਆਂ ਬਣ ਗਈਆਂ। ਮਿੱਠੀ ਚਾਸ਼ਨੀ 'ਚ ਡੁਬੋਣ ਤੋਂ ਬਾਅਦ ਪਾਥੀਆਂ ਬਣ ਗਈਆਂ। ਇਹ ਕੇਵੜ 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 ਕੁਛ ਇਹੋ ਜਿਹਾ ਕੁਛ ਕਹਿੰਦੇ ਆ। ਕਈ ਕਈ ਨਾਵਾਂ ਨਾਲ ਜਾਣਿਆ ਜਾਂਦਾ, ਪਰ ਆਪਣੇ ਮਾਲਵੇ ਦੀ ਦੇਸੀ ਬੋਲੀ ਪਿੰਡਾਂ ਵਾਲੀ ਵੀ ਇਹ ਪਾਥੀ ਆ, ਕਿਉਂਕਿ ਇਹਦਾ ਆਕਾਰ ਪਾਥੀ ਵਰਗਾ ਹੁੰਦਾ ਵਾ, ਇਸੇ ਕਰਕੇ ਇਹਨੂੰ ਪਾਥੀ ਕਹਿ ਦਿੰਦੇ ਨੇ। ਚਾਸ਼ਨੀ ਚ ਡੁਬੋਤੀਆਂ, ਭਰੇ ਪਏ ਆ ਨਾ ਥਾਲ।
ਇਦਾਂ ਪ੍ਰਿਪੇਅਰ ਹੁੰਦੀਆਂ ਨੇ ਜੀ ਇਹ ਪਾਥੀਆਂ। ਮਠਿਆਈ ਜ਼ਰੂਰ ਪਰ ਚਿੱਟੇ ਜਿਹੇ ਰੰਗ ਦੀ ਆ, ਪਰ ਇਹਨਾਂ ਨੂੰ ਬਣਾਉਣ ਵਾਲੇ ਜ਼ਰੂਰ ਕਾਲੇ ਰੰਗ ਦੇ ਹੋਣਗੇ। ਹਾਂਜੀ, ਆ ਤੇ ਮਾੜੀ ਦਾ ਇਤਿਹਾਸ ਆ ਜੀ ਇਹ। ਗੜ੍ਹ ਦਰੇੜਾ ਤੋਂ ਜਿਹੜੀ ਮੇਨ ਸਮਾਧ ਆ ਬਾਬੇ ਗੋਗੇ ਦੀ, ਉੱਥੋਂ ਇੱਟ ਜਾਂ ਮਿੱਟੀ ਲਿਆ ਕੇ ਇਸ ਜਿਹੜੀ ਮਾੜੀ ਦੀ ਆ, ਇਸ ਦੀ ਸਥਾਪਨਾ ਕੀਤੀ ਗਈ ਸੀਗੀ। ਤੇ ਉਦੋਂ ਤੋਂ ਹੀ ਇਹਦੀ ਮਾਨਤਾ ਵਾ। 250 ਤੋਂ 300 ਸਾਲ ਪੁਰਾਣੀ ਮਾੜੀ ਆ ਜੀ ਇਹ। 1900, ਮੈਂ ਬਾਤ ਹਲੇ ਦੱਸਦਾ, 1947 ਤੋਂ ਪਹਿਲਾਂ ਇਹ ਮੇਲਾ ਬਹੁਤ ਭਰਦਾ ਹੁੰਦਾ ਸੀਗਾ, ਪਰ ਉਦੋਂ ਮੇਲੇ ਦੀ ਦਿੱਖ ਆ ਨਾ ਹੋਰ ਹੀ ਤਰ੍ਹਾਂ ਦੀ ਹੁੰਦੀ ਸੀਗੀ। ਆਹ ਮਾੜੀ ਆ ਜੀ, ਤੁਸੀਂ ਵੀ ਦਰਸ਼ਨ ਕਰ ਲਓ। ਉਦੋਂ ਇਸ ਮੇਲੇ ਦਾ ਨਾ ਧਾਰਮਿਕ ਮਹੱਤਤਾ ਦੇ ਨਾਲ ਲੋਕ ਆਉਂਦੇ ਹੁੰਦੇ ਸੀਗੇ, ਧਾਰਮਿਕ ਮਹੱਤਤਾ ਹੁੰਦਾ ਸੀ ਇਸ ਦਾ ਮੇਲੇ ਦਾ। ਤੇ ਸਮਾਂ ਬਹੁਤ ਤੇਜ਼ੀ ਨਾਲ ਬਦਲਦਾ ਵਾ। ਉਦੋਂ ਜਿਹੜੇ ਪੁਰਾਣੇ ਬਜ਼ੁਰਗ ਘੋੜਿਆਂ ਊਂਠਾਂ ਦੇ ਉੱਤੇ ਮੇਲਾ ਦੇਖਣ ਆਉਂਦੇ ਹੁੰਦੇ ਸੀ ਦੂਰ ਦੁਰਾਡੇ ਤੋਂ, ਪਾਕਿਸਤਾਨ ਤੱਕ ਤੋਂ ਆਉਂਦੇ ਸੀ, ਉਦੋਂ ਕਿਉਂ ਅਣਵੰਡਿਆ ਪੰਜਾਬ ਸੀ ਉਦੋਂ। ਆਹ ਵਾ ਜੀ ਮਾੜੀ, ਇਹਦੀ ਮਾਨਤਾ ਕਰਦੇ ਆ ਲੋਕ। 7 ਵਾਰੀ ਮਿੱਟੀ ਕੱਢ ਕੇ ਆਪਣੀਆਂ ਸੁੱਖਾਂ ਪੂਰੀਆਂ ਹੋਣ ਦੀ ਕਾਮਨਾ ਲੈ ਕੇ ਆਉਂਦੇ ਨੇ ਇੱਥੇ।
ਉਹ ਭਾਂਡਿਆਂ ਵਾਲੀ ਜਗ੍ਹਾ ਤੇ ਪਹੁੰਚੋ, ਬਰਤਨਾਂ ਦੀ ਬਹੁਤ ਜ਼ਰੂਰਤ ਆ।
ਪਹਿਲਾਂ ਪਹਿਲਾਂ ਲੋਕ ਆਪਣੇ ਡੰਗਰ ਵੱਛੇ ਵੀ ਨਾਲ ਲੈ ਕੇ, ਪਾਲਤੂ ਜਾਨਵਰਾਂ ਨੂੰ ਵੀ ਲੈ ਕੇ ਆਉਂਦੇ ਸੀ, ਮੱਥਾ ਮਤਲਬ ਕਿ ਚੌਂਕੀ ਭਰਵਾਉਂਦੇ ਸੀ ਉਹਨਾਂ ਦੀ, ਤੇ ਬਚਾ ਮਤਲਬ ਕਿ ਉਹਨਾਂ ਦੀ ਇਹੀ ਸੁੱਖ ਹੁੰਦੀ ਸੀਗੀ ਕਿ ਸੱਪਾਂ ਦੇ ਡੰਗਣ ਤੋਂ ਬਚਾਅ ਲਈ ਸੁੱਖਾਂ ਸੁੱਖਦੇ ਹੁੰਦੇ ਸੀਗੇ। ਆਪਣੇ ਪਾਲਤੂ ਜਾਨਵਰਾਂ ਨੂੰ ਵੀ ਨਾਲ ਹੀ ਲੈ ਕੇ ਆਉਂਦੇ ਹੁੰਦੇ ਸੀਗੇ। ਹੌਲੀ ਹੌਲੀ ਸਮਾਂ ਬਦਲਦਾ ਗਿਆ, ਅੱਜ ਕੱਲ੍ਹ ਲੋਕ ਆਪ ਡੰਗਰ ਹੋਏ ਫਿਰਦੇ ਨੇ। ਸੋ ਇਹ ਆ ਜੀ ਮਾੜੀ ਦੇ ਅੰਦਰ ਜਾਣ ਵਾਲਾ ਰਸਤਾ। ਕੀ ਚੀਜ਼ ਹੁੰਦਾ?
ਕਦੇ ਭਟੂਰੇ ਹੁੰਦੇ ਆ, ਕਦੇ ਦਹੀਂ।
ਲੰਗਰ। ਅੱਛਾ, ਲੰਗਰ ਚ ਦਿੰਦੇ ਹੁਣ ਆਪਾਂ
ਕਦੇ ਦਹੀਂ ਭੱਲੇ ਤੇ।
ਫ੍ਰੀ ਲੰਗਰ ਆ ਵਾ ਜੀ। ਮਾੜੀ ਦੀ ਬੈਕ ਸਾਈਡ ਵਾਲੀ ਦਿੱਖ ਬਹੁਤ ਧੂਮਧਾਮ ਨਾਲ ਮਨਾਉਂਦੇ ਆ ਜੀ ਇਸ ਮੇਲੇ ਨੂੰ। ਸਾਡਾ ਵੀ ਜ਼ੂਮ ਹੋ ਜਾਂਦਾ ਬਾਈ। ਮੇਲਾ ਛਪਾਰ। ਇਹ ਕਿਹੜਾ ਬਾਬਾ ਹੁਣ? ਹੈਪੀ ਬਾਬਾ ਉਹੀ ਆ।
ਵੇਲੋ ਪੌੜੀਆਂ ਦੇ ਉੱਪਰ ਬੈਠੋ, ਵਾਰ ਵਾਰ ਕਹਿੰਦੇ ਆ, ਪੌੜੀਆਂ ਦੇ ਉੱਪਰ ਨਾ ਬੈਠੋ।
ਅੱਛਾ ਜੀ।
ਬਾਬਾ ਜੀ ਦੀਆਂ ਪੌੜੀਆਂ ਦੇ ਉੱਪਰ ਕੋਈ ਬੰਦਾ ਨਾ ਬੈਠੇ, ਨਾ ਬੰਦਾ, ਨਾ ਭੈਣ, ਨਾ ਮਾਤਾਵਾਂ। ਇਹ ਆਏ ਪਾਸੇ ਤੇ ਨਹੀਂ ਹੋਣਾ, ਸਾਈਡ ਬਿਲਕੁਲ ਕਲੀਅਰ ਕਰ ਦਿਓ।
ਆਹ ਲੰਗਰ ਆ ਗਏ ਜੀ, ਆਹ ਲੰਗਰ ਚ ਆ ਗਏ ਆਪਾਂ। ਅੱਛਾ, ਮਿੱਟੀ ਕੱਢਦੇ ਨੇ ਇਹ ਹਨਾ? ਓਏ, ਇਹਦੇ ਤੇ ਮਿੱਟੀ ਕੱਢਦੇ ਆ ਨਾ? ਆ ਮਿੱਟੀ ਕੱਢਦੇ ਆ।
ਕੋਈ ਵੀ ਮੇਰਾ ਵੀਰ, ਕੋਈ ਵੀ ਬੱਚਾ ਰਸਤੇ ਦੇ ਵਿੱਚ ਨਹੀਂ ਖੜਾ ਹੋਊਗਾ।
ਇਹ ਕੀ ਕਰਦੇ ਆ? ਆਹ ਤਾਂ ਰੰਗੋਲੀਆਂ ਜਿਹੀਆਂ ਬਣਾਈਆਂ ਮੈਨੂੰ ਲੱਗਿਆ।
ਕਿਉਂਕਿ ਸੰਗਤ ਬਹੁਤ ਆ ਰਹੀ ਹੈ। ਤੇ ਗੁਰੂ ਦਾ ਮੰਦਰ ਜ਼ਰੂਰ ਛਕ ਕੇ ਜਾਓ ਜੀ।
ਲੰਗਰ ਛਕਦੇ ਆ, ਮੈਂ ਤਾਂ ਮਿੱਟੀ ਕੱਢਦੇ ਆ। ਚਲੋ ਆਜੋ, ਆਪਾਂ ਵੀ ਲੰਗਰ ਛਕੀਏ। ਪਾਣੀ ਦੀ ਪਿਆਸ ਲੱਗੀ ਆ, ਪਾਣੀ ਪੀਂਦੇ ਆ ਪਹਿਲਾਂ ਯਾਰ। ਇੱਥੇ ਤੇ ਕਾਲੇ ਕਾਲੇ ਜਿਹੇ ਹੁੰਦੇ ਆ ਯਾਰ।
ਆਪੇ ਕਰ ਦੂਗਾ।
ਨਹੀਂ, ਉਹ ਜਿਵੇਂ ਆਪਾਂ ਲਾਉਂਦੇ ਨੇ ਫਿਲਟਰ, ਉਹ ਨਹੀਂ ਆਈ ਗੱਲਬਾਤ। ਮੈਂ ਤਾਂ ਕਿੰਨਾ ਕਾਲਾ ਹੁੰਦਾ, ਕਿੰਨਾ ਭੈੜਾ ਯਾਰ, ਭਈਆ ਜਿਹਾ ਲੱਗਦਾ। ਹੋਰ
ਸਰਦਾਰ ਦੀ ਟੌਰ ਆ ਨਾ।
ਉਹ ਤਾਂ ਹੁੰਦੀ ਆ, ਜਿੱਦਾਂ ਦੀ ਮਰਜ਼ੀ ਆ। ਮੈਂ ਬੰਨਣ ਤਾਂ ਲੱਗਿਆ ਸੀ, ਕੋਈ ਚਾਨਣ ਜਿਹੇ ਖਿੱਚਾਂਗੇ ਯਾਰ ਫੋਟੋ।
ਆਹ ਲਾਈਟ ਪੈ ਰਹੀ ਆ।